ਕੁਝ ਘੰਟੇ ਪਹਿਲਾਂ ਲਾਪਤਾ ਹੋਇਆ ਰੂਸ ਦਾ ਯਾਤਰੀ ਜਹਾਜ਼ ਚੀਨੀ ਸਰਹੱਦ ਨੇੜੇ ਕ੍ਰੈਸ਼, ਤਰਤਾਲੀ ਯਾਤਰੀਆਂ ਸਣੇ ਉਣੰਜਾ ਲੋਕਾਂ ਦੀ ਮੌਤ, ਵੇਖੋ ਵੀਡੀਓ। ਸੁਰੱਖਿਅਤ ਨਹੀਂ ਰਿਹਾ ਹਵਾਈ ਸਫ਼ਰ, ਅੰਗਾਰਾ ਏਅਰਲਾਈਨ ਦਾ ਸੀ ਜਹਾਜ਼, ਦਰਦਨਾਕ ਹਾਦਸੇ ਤੋਂ ਬਾਅਦ ਬਣ ਗਿਆ ਮਲਬਾ। ਰੂਸ ਵਿੱਚ ਇੱਕ ਯਾਤਰੀ ਜਹਾਜ਼ ਲਾਪਤਾ ਹੋ ਗਿਆ, ਜਿਸ ਦੇ ਹੁਣ ਕ੍ਰੈਸ਼ ਹੋਣ ਦੀ ਖਬਰ ਹੈ, ਕਿਉਂਕਿ ਜਹਾਜ਼ ਦਾ ਸੜਦਾ ਮਲਬਾ ਮਿਲ ਗਿਆ ਹੈ। ਰਿਪੋਰਟ ਦੇ ਅਨੁਸਾਰ, ਸਾਈਬੇਰੀਅਨ ਅੰਗਾਰਾ ਏਅਰਲਾਈਨਸ ਦੇ ਜਹਾਜ਼ ਦਾ ਮਲਬਾ ਚੀਨ ਦੀ ਸਰਹੱਦ ਨਾਲ ਲੱਗਦੇ ਅਮੂਰ ਖੇਤਰ ਦੇ ਟਿੰਡਾ ਸ਼ਹਿਰ ਤੋਂ ਪੰਦਰਾਂ ਕਿਲੋਮੀਟਰ ਦੂਰ ਪਹਾੜੀ ਦੇ ਤਲ ਦੇ ਨੇੜੇ ਮਿਲਿਆ ਹੈ। ਹਾਲਾਂਕਿ ਹਾਦਸੇ ਦੀ ਅਜੇ ਤੱਕ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋਈ ਹੈ, ਪਰ ਮਿਲੇ ਮਲਬੇ ਦੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਏ ਹਨ। ਅਮੂਰ ਖੇਤਰ ਦੇ ਗਵਰਨਰ ਵੈਸੀਲੀ ਓਰਲੋਵ ਨੇ ਜਹਾਜ਼ ਦੇ ਲਾਪਤਾ ਹੋਣ ਦੀ ਪੁਸ਼ਟੀ ਕੀਤੀ ਅਤੇ ਕਿਹਾ ਕਿ ਜਹਾਜ਼ ਵਿੱਚ ਤਰਤਾਲੀ ਯਾਤਰੀ ਸਵਾਰ ਸਨ, ਜਿਨ੍ਹਾਂ ਵਿੱਚ ਪੰਜ ਮਾਸੂਮ ਅਤੇ ਛੇ ਚਾਲਕ ਦਲ ਦੇ ਮੈਂਬਰ ਸ਼ਾਮਲ ਸਨ। ਉਡਾਣ ਭਰਨ ਤੋਂ ਬਾਅਦ ਜਹਾਜ਼ ਦਾ ਏਅਰ ਟ੍ਰੈਫਿਕ ਕੰਟਰੋਲ A T C ਨਾਲ ਸੰਪਰਕ ਟੁੱਟ ਗਿਆ। ਜਹਾਜ਼ ਆਪਣੇ ਲੈਂਡਿੰਗ ਸਥਾਨ ਦੇ ਨੇੜੇ ਸੀ, ਪਰ ਅਚਾਨਕ ਏਅਰ ਟ੍ਰੈਫਿਕ ਕੰਟਰੋਲ ਦੀ ਰਾਡਾਰ ਸਕਰੀਨ ਤੋਂ ਗਾਇਬ ਹੋ ਗਿਆ। ਉਸੇ ਸਮੇਂ ਜਹਾਜ਼ ਦੇ ਰਾਡਾਰ ਤੋਂ ਗਾਇਬ ਹੋਣ ਤੋਂ ਬਾਅਦ ਹੀ ਹਾਦਸੇ ਦੀ ਸੰਭਾਵਨਾ ਪ੍ਰਗਟ ਕੀਤੀ ਗਈ ਸੀ। ਜਦੋਂ ਸਥਾਨਕ ਪੁਲਿਸ ਅਤੇ ਅਮੂਰ ਖੇਤਰ ਦੀਆਂ ਖੋਜ ਟੀਮਾਂ ਦੇ ਸਹਿਯੋਗ ਨਾਲ ਖੋਜ ਮੁਹਿੰਮ ਚਲਾਈ ਗਈ, ਤਾਂ ਪਹਾੜੀ ਤੇ ਜੰਗਲ ਤੋਂ ਧੂੰਆਂ ਉੱਠਦਾ ਦੇਖਿਆ ਗਿਆ। ਜਹਾਜ਼ ਦਾ ਸੜਦਾ ਮਲਬਾ ਮੌਕੇ ਤੇ ਬਰਾਮਦ ਕੀਤਾ ਗਿਆ। ਤੁਹਾਨੂੰ ਦੱਸ ਦੇਈਏ ਕਿ ਐਨ ਚੌਵੀ ਦਾ ਪੂਰਾ ਰੂਪ ਐਂਟੋਨੋਵ ਚੌਵੀ ਹੈ। ਇਹ ਸੋਵੀਅਤ ਰੂਸ ਵਿੱਚ ਬਣਿਆ ਇੱਕ ਮੱਧਮ ਰੇਂਜ ਵਾਲਾ ਡਬਲ ਇੰਜਨ ਟਰਬੋਪ੍ਰੌਪ ਯਾਤਰੀ ਜਹਾਜ਼ ਹੈ। ਇਹ ਜਹਾਜ਼ ਛੋਟੀ ਦੂਰੀ ਤੱਕ ਉਡਾਣ ਭਰਨ ਲਈ ਬਣਾਇਆ ਗਿਆ ਹੈ। ਇਹ ਜਹਾਜ਼ ਸਿਰਫ ਖੇਤਰੀ ਉਡਾਣਾਂ ਲਈ ਵਰਤਿਆ ਜਾਂਦਾ ਹੈ। ਇਸ ਜਹਾਜ਼ ਨੇ ਪਹਿਲੀ ਵਾਰ ਉੱਨੀ ਸੌ ਉਣਾਹਠ ਵਿੱਚ ਉਡਾਣ ਭਰੀ ਸੀ। ਇਹ ਜਹਾਜ਼ ਵਿਸ਼ੇਸ਼ ਤੌਰ ਤੇ ਰੂਸ, ਪੂਰਬੀ ਯੂਰਪ ਅਤੇ ਏਸ਼ੀਆ ਦੇ ਦੂਰ ਦੁਰਾਡੇ ਇਲਾਕਿਆਂ ਵਿੱਚ ਉਡਾਣ ਭਰਨ ਲਈ ਤਿਆਰ ਕੀਤਾ ਗਿਆ ਸੀ। ਐਂਟੋਨੋਵ ਚੌਵੀ ਜਹਾਜ਼ ਪੰਦਰਾਂ ਸੌ ਤੋਂ ਦੋ ਹਜ਼ਾਰ ਕਿਲੋਮੀਟਰ ਦੀ ਦੂਰੀ ਤੱਕ ਉਡਾਣ ਭਰਨ ਦੇ ਸਮਰੱਥ ਹੈ। ਇਸ ਜਹਾਜ਼ ਦੀ ਖਾਸ ਗੱਲ ਇਹ ਹੈ ਕਿ ਇਹ ਛੋਟੀ ਦੂਰੀ ਦੇ ਰਨਵੇ ਤੇ ਆਸਾਨੀ ਨਾਲ ਉਡਾਣ ਭਰ ਸਕਦਾ ਹੈ ਅਤੇ ਉਤਰ ਸਕਦਾ ਹੈ। ਇਸ ਦੇ ਡਿਜ਼ਾਈਨ ਦੇ ਕਾਰਨ ਇਸ ਜਹਾਜ਼ ਨੂੰ ਅਕਸਰ ਕਾਰਗੋ ਜਹਾਜ਼ ਵਜੋਂ ਵਰਤਿਆ ਜਾਂਦਾ ਰਿਹਾ ਹੈ। ਇਸ ਜਹਾਜ਼ ਨੂੰ ਫੌਜੀ ਆਵਾਜਾਈ ਲਈ ਵੀ ਵਿਆਪਕ ਤੌਰ ਤੇ ਵਰਤਿਆ ਜਾਂਦਾ ਹੈ।